ਜੀ, ਸਾਰੇ ਮਸੀਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ masih ਕੀ। ਅੱਜ ਦੀ ਇਸ ਵੀਡੀਓ ਨੂੰ ਅਪਲੋਡ ਕਰਨ ਦੇ ਪਿੱਛੇ ਦਾ ਜਿਹੜਾ ਕਾਰਨ ਹੈ, ਉਹ ਇਹ ਹੈ ਜੋ ਪੰਜਾਬ ਦੇ ਵਿੱਚ ਮੁੱਦਾ ਉੱਠਿਆ ਹੋਇਆ ਭਾਈ Jatinder Gaurav ਨੂੰ ਲੈ ਕੇ। ਸੋ ਮੈਨੂੰ ਸਮਝ ਨਹੀਂ ਆਈ, ਪਹਿਲਾਂ ਤੇ ਸਾਡਾ ਸਮਾਜ ਇਹ ਚਾਹੁੰਦਾ ਸੀਗਾ ਵੀ ਕੋਈ ਨਾ ਕੋਈ ਸਾਨੂੰ ਜ਼ਿੰਮੇਵਾਰੀਆਂ ਸਰਕਾਰ ਦਵੇ, ਕੋਈ ਰੁਤਬੇ ਦਵੇ। ਤੇ ਹੁਣ ਜਦੋਂ ਸਰਕਾਰ ਨੇ ਮਸੀਹੀ ਸਮਾਜ ਦੇ ਦੋ ਦੋ ਬੰਦਿਆਂ ਨੂੰ ਚੇਅਰਮੈਨੀਆਂ ਦਿੱਤੀਆਂ ਆ, ਤੇ ਉੱਥੇ ਹੁਣ ਭਾਈ Jatinder Gaurav ਦੇ ਖਿਲਾਫ ਬਹੁਤ ਸਾਰੇ ਲੋਕ ਜ਼ਹਿਰ ਉਗਲ ਰਹੇ ਆ, ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਖਿਲਾਫ ਕਰ ਰਹੇ ਆ। ਇੱਥੋਂ ਤੱਕ ਕਿ ਉਹਨਾਂ ਦੇ ਖਿਲਾਫ ਪਟੀਸ਼ਨ ਵੀ ਪਾਈ ਗਈ ਹੈ ਕਿ ਇਹ ਇਸ ਯੋਗਤਾ ਦੇ ਲਾਇਕ ਨਹੀਂ ਆ। ਸੋ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਪਟੀਸ਼ਨ ਪਾਉਣ ਵਾਲਾ ਵੀ ਕੋਈ ਹੋਰ ਨਹੀਂ ਆ, ਸਾਡੇ ਹੀ ਸਮਾਜ ਦਾ ਆ। ਸੋ ਮੇਰੀ ਨਾ ਤਾਂ ਉਹਦੇ ਨਾਲ ਕੋਈ ਜ਼ਿਆਦਾ ਦੋਸਤੀ ਹੈ ਤੇ ਨਾ ਹੀ ਕੋਈ ਜ਼ਿਆਦਾ ਈਰਖਾ ਆ, ਪਰ ਮੈਂ ਸਮਝਦਾ ਕਿ ਪਟੀਸ਼ਨ ਪਾਉਣ ਵਾਲੇ ਭਾਈ ਨੂੰ ਵੀ ਸੋਚਣਾ ਚਾਹੀਦਾ ਸੀਗਾ ਵੀ ਉਹ ਆਪ ਵੀ ਕੋਈ ਦੁੱਧ ਦਾ ਧੋਤਾ ਹੋਇਆ ਨਹੀਂ ਆ। ਸੋ ਚੰਗਾ ਨਹੀਂ ਲੱਗਦਾ। ਲੋਕਾਂ ਦੇ ਵਿੱਚ ਇੱਕ ਬੜੀ ਗਲਤ ਇੱਕ ਸਾਡੀ ਜਿਹੜੀ ਨਾ ਤਸਵੀਰ ਜਾਂਦੀ ਆ। ਸੋ ਸਾਨੂੰ ਚਾਹੀਦਾ ਸੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ, ਕਿਉਂਕਿ ਕਾਮਲ ਤੇ ਕੋਈ ਨਹੀਂ ਆ, ਸਿੱਧ ਤੇ ਕੋਈ ਵੀ ਨਹੀਂ ਆ, ਧਰਮੀ ਤੇ ਕੋਈ ਵੀ ਨਹੀਂ ਆ, ਹਰੇਕ ਦੇ ਵਿੱਚ ਕੋਈ ਨਾ ਕੋਈ ਕਮੀ ਹੈਗੀ ਆ। ਸੋ ਮੈਂ ਇਹ ਨਹੀਂ ਕਹਿੰਦਾ ਕਿ ਭਾਈ ਗੌਰਵ ਦੇ ਵਿੱਚ ਕੋਈ ਕਮੀ ਨਹੀਂ ਹੋਵੇਗੀ, ਉਹਨਾਂ ਵਿੱਚ ਵੀ ਹੋਣਗੀਆਂ, ਜੇ ਸਾਡੇ ਵਿੱਚ ਆ ਤੇ ਉਹਨਾਂ ਵਿੱਚ ਵੀ ਹੋ ਸਕਦੀ ਹੈ। ਪਰ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਵੀ ਚਲੋ ਵਧੀਆ ਹੋ ਗਿਆ ਕਿ ਰੱਬ ਦੀ ਇਹ ਦਇਆ ਹੋਈ ਹੈ ਕਿ ਕੋਈ ਸਾਡੇ ਸਮਾਜ ਦੇ ਵਿੱਚੋਂ ਸਾਡੀ ਨੁਮਾਇੰਦਗੀ ਕਰਨ ਦੇ ਲਈ ਉੱਠੇ ਆ ਔਰ ਉਹਨਾਂ ਨੂੰ ਸਰਕਾਰ ਦੇ ਵਿੱਚ ਜਗ੍ਹਾ ਮਿਲੀ ਆ। ਸੋ ਇਸ ਲਈ ਮੈਂ ਚਾਹੁੰਦਾ ਹਾਂ ਕਿ ਇਹੋ ਜਿਹੀਆਂ ਵਿਰੋਧਤਾਵਾਂ ਅਸੀਂ ਨਾ ਕਰੀਏ, ਕਿਉਂਕਿ ਲੋਕਾਂ ਦੇ ਵਿੱਚ ਸਾਡਾ ਬਹੁਤ ਇੱਕ ਗਲਤ ਜਿਹੜਾ ਚਿਹਰਾ ਪੇਸ਼ ਹੋ ਰਿਹਾ ਹੈ। ਮੈਂ ਵੇਖਿਆ ਪਹਿਲਾਂ ਵੀ, ਇਹਨਾਂ ਤੋਂ ਪਹਿਲਾਂ ਵੀ ਇੱਕ ਸ਼ਖਸ ਪੰਜਾਬ ਤੋਂ ਦੋ ਵਾਰੀ ਚੇਅਰਮੈਨ ਰਹਿ ਚੁੱਕੇ ਆ, ਔਰ ਉਸ ਤੋਂ ਬਾਅਦ ਸਾਡੇ ਨਾਹਰ ਸਾਹਿਬ ਵੀ ਚੇਅਰਮੈਨ ਰਹਿ ਚੁੱਕੇ ਆ। ਸੋ ਮੈਂ ਉਹ ਜਿਹੜੇ ਸਾਡੇ ਚੇਅਰਮੈਨ ਪਹਿਲਾਂ ਰਹੇ ਆ ਨਾਹਰ ਸਾਹਿਬ, ਮੈਂ ਉਹਨਾਂ ਦੀ ਬੜੀ ਰਿਸਪੈਕਟ ਕਰਦਾ, ਬੜੇ ਵੈਲ ਐਜੂਕੇਟਡ ਆ। ਲੇਕਿਨ ਜਿਹੜੀ ਮੈਂ ਕਈ ਵਾਰੀ ਦੱਸਿਆ, ਮੈਂ ਜਿਹੜੀ ਗੱਲ ਕਰਨੀ ਹੁੰਦੀ ਮੈਂ ਕਰ ਹੀ ਦਿੰਦਾ, ਜਿੱਥੇ ਮੈਨੂੰ ਕੋਈ ਠੀਕ ਲੱਗੇ ਮੈਂ ਠੀਕ ਕਹਿੰਦਾ, ਜਿੱਥੇ ਕੁਛ ਗਲਤ ਲੱਗੇ ਮੈਂ ਗਲਤ ਕਹਿੰਦਾ ਆ। ਸੋ ਜਿਹੜੇ ਪਹਿਲਾਂ ਵੀ 10 ਸਾਲ ਚੇਅਰਮੈਨ ਰਹਿ ਚੁੱਕੇ ਆ, ਉਹ ਵੀ ਸਾਡੇ ਉਸਤਾਦ ਜੀ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚੋਂ ਆ, ਲੇਕਿਨ ਮੈਂ ਨਹੀਂ ਵੇਖਿਆ, ਮਤਲਬ ਉਹ ਵੀ ਰਹੇ ਆ 10 ਸਾਲ ਤੇ ਉਸ ਤੋਂ ਬਾਅਦ ਸਾਡੇ ਨਾਹਰ ਸਾਹਿਬ ਵੀ ਰਹੇ ਆ, ਲੇਕਿਨ ਜਿਸ ਰਫ਼ਤਾਰ ਦੇ ਨਾਲ ਭਾਈ Jatinder Gaurav ਕੰਮ ਕਰ ਰਹੇ ਆ, ਇੱਕ ਚੇਅਰਮੈਨ ਨੂੰ ਇਸੇ ਤਰ੍ਹਾਂ ਹੀ ਕੰਮ ਕਰਨਾ ਚਾਹੀਦਾ ਹੈ। ਸੋ ਜਿੱਦਣ ਦੇ ਉਹ ਬਣੇ ਆ, ਉਦਣ ਦੇ ਉਹ ਟਿਕੇ ਨਹੀਂ ਆ ਔਰ ਹਰ ਜਗ੍ਹਾ ਤੇ ਉਹ ਪਹੁੰਚ ਰਹੇ ਆ। ਜਿੱਥੇ ਜਿੱਥੇ ਮਸੀਹੀ ਕੋਈ ਮਸਲੇ ਆ, ਉਹਨਾਂ ਦਾ ਹੱਲ ਕਰ ਰਹੇ ਆ। ਜਿੱਥੇ ਜਿੱਥੇ ਕਿਸੇ ਨੂੰ ਉੱਥੇ ਸ਼ਾਮਲ ਕਰਨ ਦੇ ਲਈ ਬੁਲਾਉਣ ਦੀ ਲੋੜ ਪੈਂਦੀ ਆ, ਉੱਥੇ ਚੰਡੀਗੜ੍ਹ ਆਪਣੇ ਆਫਿਸ ਵਿੱਚ ਵੀ ਬੁਲਾਉਂਦੇ ਆ। ਜਿੱਥੇ ਕੋਈ ਨਿਆਂ ਕਰਨ ਦੀ ਗੱਲ ਹੁੰਦੀ ਆ, ਉਹ ਸਾਰਾ ਕੁਝ ਕਰ ਰਹੇ ਆ। ਈਵਨ ਇੱਥੋਂ ਤੱਕ ਕਿ ਸਿਰਫ ਮਸੀਹੀ ਸਮਾਜ ਦੇ ਲਈ ਨਹੀਂ, ਬਲਕਿ ਮਾਈਨੋਰਟੀ ਦੇ ਵਿੱਚ ਜਿਹੜੇ ਦੂਜੇ ਸਮਾਜ ਆ, ਉਹਨਾਂ ਦੇ ਵੀ ਇਨਸਾਫ ਦੀ ਜਿਹੜੀ ਉਹ ਗੱਲ ਕਰ ਰਹੇ ਆ ਔਰ ਆਵਾਜ਼ ਬੁਲੰਦ ਕਰ ਰਹੇ ਆ। ਸੋ ਇਹ ਸਭ ਕੁਝ ਜੋ ਮੈਂ ਵੇਖ ਰਿਹਾ ਭਾਈ ਗੌਰਵ ਦੇ ਵਿੱਚ, ਇਹ ਕੋਈ ਮੈਂ ਕੋਈ ਇਹ ਨਹੀਂ ਕੋਈ ਮੇਰਾ ਕੋਈ ਉਹਨਾਂ ਦੇ ਨਾਲ ਕੋਈ ਐਸਾ ਕਨੈਕਸ਼ਨ ਆ ਜਿਹਦਾ ਕਰਕੇ ਮੈਂ ਇਹ ਵੀਡੀਓ ਪਾ ਰਿਹਾ, ਕਿਉਂਕਿ ਮੇਰੀ ਆਦਤ ਆ ਜਿਹੜਾ ਸਹੀ ਆ ਉਹ ਸਹੀ ਆ, ਜਿਹੜਾ ਗਲਤ ਆ ਉਹ ਗਲਤ ਆ। ਜਿੱਥੇ ਜਦੋਂ ਉਹਨੇ ਗਲਤੀ ਕੀਤੀ ਸੀ ਉਦੋਂ ਵੀ ਆਪਾਂ ਡਟ ਕੇ ਉਹਦੇ ਖਿਲਾਫ ਬੋਲੇ ਸੀਗੇ, ਤੇ ਜਿੱਥੇ ਜਿਹੜੀ ਗੱਲ ਸਹੀ ਲੱਗਦੀ ਉੱਥੇ ਵੀ ਆਪਾਂ ਹੱਕ ਦੇ ਵਿੱਚ ਬੋਲਾਂਗੇ, ਕਿਉਂਕਿ ਸਾਡਾ ਫਰਜ਼ ਹੈ। ਕਈਆਂ ਨੇ ਤੇ ਕਈ ਤਰ੍ਹਾਂ ਦੀਆਂ ਵੱਧ ਗੱਲਾਂ ਕਰਨੀਆਂ ਹੁੰਦੀਆਂ, ਸ਼ਾਇਦ ਕੋਈ ਹੁਣ ਕੋਈ ਸੈਟਲਮੈਂਟ ਹੋ ਗਈ ਹੋਣੀ ਹੈ ਜਾਂ ਕੋਈ ਮਤਲਬ ਇੱਦਾਂ ਦੀ ਬੇਵਕੂਫੀ ਦੀਆਂ ਗੱਲਾਂ ਲੋਕੀ ਕਰਦੇ ਰਹਿੰਦੇ ਆ। ਲੇਕਿਨ ਇਹ ਖੁਦਾ ਗਵਾਹ ਆ ਕਿ ਮੈਂ ਆਪਣੇ ਮਨ ਦੀ ਸੁਣ ਕੇ ਔਰ ਜਿਹੜਾ ਪੰਜਾਬ 'ਚ ਮਾਹੌਲ ਬਣਿਆ ਉਹਨੂੰ ਵੇਖ ਕੇ ਇਸ ਵੀਡੀਓ ਨੂੰ ਪਾ ਰਿਹਾ ਹਾਂ। ਸੋ ਨਾ ਤੇ ਮੈਨੂੰ ਕਿਸੇ ਇਨਸਾਨ ਦੇ ਕੋਲੋਂ ਕੋਈ ਸਰਟੀਫਿਕੇਟ ਹੀ ਚਾਹੀਦਾ, ਲੇਕਿਨ ਮੈਂ ਇਹ ਚਾਹਾਂਗਾ ਕਿ ਇਹੋ ਜਿਹੀਆਂ ਜਿਹੜੀਆਂ ਬੇਵਕੂਫੀਆਂ ਮਸੀਹੀ ਸਮਾਜ ਨਾ ਕਰੇ। ਰੱਬ ਦਾ ਧੰਨਵਾਦ ਕਰੋ, ਤੁਹਾਡੀ ਵੀ ਵਾਰੀ ਆਵੇਗੀ, ਤੁਸੀਂ ਕਾਬਲੀਅਤ ਆਪਣੀ ਦਿਖਾਓ, ਕਿਉਂਕਿ ਕਾਬਲੀਅਤ ਦੇ ਨਾਲ ਕੋਈ ਅੱਗੇ ਆਵੇ ਤੇ ਉਹ ਗੱਲ ਬਣਦੀ ਹੈ। ਐਵੇਂ ਦੋਸ਼ ਦਾਸ਼ ਲਾਈ ਜਾਣੇ, ਇੱਦਾਂ ਉੱਦਾਂ ਦੀਆਂ ਗੱਲਾਂ ਕਰੀ ਜਾਣੀਆਂ, ਉਹ ਕੋਈ ਚੰਗੀ ਗੱਲ ਨਹੀਂ। ਕੋਈ ਉਹਦੀ ਐਜੂਕੇਸ਼ਨ ਦੇ ਉੱਤੇ ਸਵਾਲ ਚੁੱਕਣ ਡਿਆ, ਤੇ ਜਿਹੜੇ ਚੁੱਕਣ ਡਿਆ ਉਹ ਉਹਨਾਂ ਨੇ ਕਿਹੜੀਆਂ PhDਆਂ ਕੀਤੀਆਂ ਹੋਈਆਂ, ਜਾਂ ਉਹ ਕਿੱਡੇ ਕੁ ਮਤਲਬ ਵਧੀਆ ਕਰੈਕਟਰ ਦੇ ਲੋਕ ਆ ਜਿਹੜੇ ਅੱਜ ਉਂਗਲਾਂ ਚੁੱਕ ਰਹੇ ਆ। ਸੋ ਮੈਂ ਨਹੀਂ ਸਮਝਦਾ ਵੀ ਉਹਨੂੰ ਇਹੋ ਜਿਹੀ ਕੋਈ ਵਾਦ ਵਿਵਾਦ ਵਿੱਚ ਪੈਣ ਦੀ ਲੋੜ ਆ। ਸੋ ਉਹ ਕਰ ਰਿਹਾ ਆ, ਅਗਰ ਕਿਸੇ ਨੂੰ ਕੋਈ ਗਿਲਾ ਆ ਤੇ ਉਹ ਆਪਣਾ ਗਿਲਾ ਸਾਂਝਾ ਕਰ ਸਕਦਾ, ਉਹ ਵੀ ਕਿਸੇ ਸਿਸਟਮ ਦੇ ਨਾਲ। ਅਗਰ ਭਾਈ ਗੌਰਵ ਨੂੰ ਕੋਈ ਕੰਮ ਕਿਹਾ ਗਿਆ, ਉਹਨਾਂ ਨੇ ਨਹੀਂ ਕੀਤਾ, ਜਾਂ ਕੋਈ ਉਹਨਾਂ ਨੇ ਕਿਸੇ ਨਾਲ ਕੋਈ ਮਿਸਬਿਹੇਵ ਕੀਤਾ, ਕੋਈ ਇਦਾਂ ਦੀਆਂ ਗੱਲਾਂ, ਜਾਂ ਉਹ ਸੁਣਵਾਈ ਨਹੀਂ ਕਰ ਰਹੇ, ਸੋ ਇਹੋ ਜਿਹਾ ਕੋਈ ਮਸਲਾ ਹੋਵੇ ਤਾਂ ਤੁਸੀਂ ਉਸ ਚੀਜ਼ ਦੀ ਚਰਚਾ ਕਰ ਸਕਦੇ ਹੋ। ਪਰ ਚਰਚਾ ਕਰਨ ਤੋਂ ਵੀ ਪਹਿਲਾਂ ਤੁਸੀਂ ਉਹਨਾਂ ਦੇ ਨਾਲ ਜਾ ਕੇ ਗੱਲ ਕਰੋ, ਭਾਈ ਜੀ ਅਸੀਂ ਤੁਹਾਨੂੰ ਆਹ ਗੱਲ ਕਹੀ ਹੈ। ਸੋ ਮੈਂ ਜ਼ਿਆਦਾ ਲੰਬੀ ਨਹੀਂ ਇਸ ਗੱਲ ਨੂੰ ਕਰਨਾ ਚਾਹਾਂਗਾ। ਮੈਂ ਇਹ ਕਹਾਂਗਾ ਕਿ ਰੱਬ ਵੱਲੋਂ ਹੀ ਹੁਣ ਮਤਲਬ ਕਹਿਣ ਦਾ ਭਾਵ ਵੀ ਇਹ ਦੋਨੇ ਰੁਤਬੇ ਮਿਲੇ ਆ, ਔਰ ਦੋਨੇ ਬੰਦੇ ਭਾਈ ਡੈਨੀਅਲ ਵੀ ਔਰ ਭਾਈ ਗੌਰਵ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਆ, ਔਰ ਜਿਨ੍ਹਾਂ ਨੂੰ ਇਹ ਜਗ੍ਹਾ ਮਿਲਣ ਉਹਨਾਂ ਨੂੰ ਇਸੇ ਤਰ੍ਹਾਂ ਹੀ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਤਾਕਤ ਨਹੀਂ ਹੁੰਦੀ ਉਦੋਂ ਤਾਂ ਅਸੀਂ ਕੁਛ ਨਹੀਂ ਕਰ ਸਕਦੇ ਹੁੰਦੇ, ਪਰ ਜਦੋਂ ਕੋਈ ਤਾਕਤ ਹੱਥ ਦੇ ਵਿੱਚ ਆ ਜਾਵੇ ਤੇ ਇਹ ਵੀ ਹਰ ਕੋਈ ਬੰਦਾ ਨਹੀਂ ਉਹਨੂੰ ਇਸਤੇਮਾਲ ਕਰ ਸਕਦਾ ਹੁੰਦਾ। ਸੋ ਅਸੀਂ ਤੇ ਆਪਣੇ ਇਹਨਾਂ ਦੋਨੇ ਭਰਾਵਾਂ ਲਈ ਦੁਆ ਕਰਾਂਗੇ ਕਿ ਪ੍ਰਭੂ ਇਹਨਾਂ ਨੂੰ ਹੋਰ ਬੁਲੰਦੀਆਂ ਉੱਤੇ ਲੈ ਕੇ ਜਾਵੇ, ਔਰ ਇਹ ਇੱਕ ਇਮਾਨਦਾਰੀ ਦੇ ਨਾਲ, ਜਿਵੇਂ ਵਚਨ ਦੇ ਵਿੱਚ ਇਮਾਨਦਾਰ ਰਾਜਿਆਂ ਨੇ ਕੰਮ ਕੀਤੇ ਆ, ਉਸੇ ਤਰ੍ਹਾਂ ਇਹ ਇਮਾਨਦਾਰ ਇੱਕ, ਮੈਂ ਕੀ ਕਹਾਂ ਹੁਣ ਮੇਰੇ ਕੋਲ ਲਫ਼ਜ਼ ਨਹੀਂ ਆ, ਕਿ ਇੱਕ ਇਮਾਨਦਾਰ ਔਰ ਸੱਚੇ ਸੁੱਚੇ ਅਕਸ ਨੂੰ ਪੇਸ਼ ਕਰਦੇ ਹੋਏ ਇਹ ਬੁਲੰਦੀਆਂ ਤੱਕ ਪਹੁੰਚਣ ਔਰ ਆਪਣੇ ਕੰਮ ਨੂੰ ਵਫਾਦਾਰੀ ਦੇ ਨਾਲ ਕਰਨ ਔਰ ਹਰ ਜਗ੍ਹਾ ਦੇ ਉੱਤੇ ਨਿਆਂ ਕਰਨ ਜਿੱਦਾਂ ਬਾਈਬਲ ਸਿਖਾਉਂਦੀ ਆ। ਕਿਉਂਕਿ ਜੇ ਅਸੀਂ ਨਿਆਂ ਕਰਾਂਗੇ ਤਾਂ ਰੱਬ ਸਾਨੂੰ ਹੋਰ ਅੱਗੇ ਲੈ ਕੇ ਜਾਵੇਗਾ, ਜੇ ਅਸੀਂ ਨਿਆਂ ਤੋਂ ਹਟਾਂਗੇ ਤੇ ਫਿਰ ਜਿਹੜਾ ਰੱਬ ਸਾਨੂੰ ਇੱਥੋਂ ਤੱਕ ਪਹੁੰਚਾ ਸਕਦਾ ਹੈ ਉਹ ਗਿਰਾਉਣ ਲੱਗਿਆਂ ਵੀ ਪਲ ਨਹੀਂ ਲਾਉਂਦਾ। ਤੁਸੀਂ ਰਾਜਾ ਵੜਿੰਗ ਦਾ ਹੀ ਹਾਲ ਦੇਖ ਲਓ।
ਇੱਕ ਉਹਦੇ ਸਿਰਫ ਜ਼ੁਬਾਨ ਦੇ ਜਿਹੜੀ ਮਤਲਬ ਇੱਕ ਗਲਤੀ ਦੇ ਕਾਰਨ ਅੱਜ ਵੇਖੋ ਕੈਸਾ ਵਿਰੋਧ ਹੋ ਰਿਹਾ, FIR ਦਰਜ ਹੋ ਗਈਆਂ। ਸੋ ਇਹ ਜਿਹੜੇ ਰੁਤਬੇ ਅਹੁਦੇ ਹੁੰਦੇ, ਇਹ ਹਮੇਸ਼ਾ ਦੇ ਲਈ ਨਹੀਂ, ਟਿਕੇ ਨਹੀਂ ਰਹਿੰਦੇ। ਸੋ ਇਹਨਾਂ ਨੂੰ ਅਗਰ ਅਸੀਂ ਚੱਜ ਦੇ ਨਾਲ ਇਸਤੇਮਾਲ ਕਰਾਂਗੇ ਤੇ ਦੁਨੀਆ ਸਾਡੀ ਸ਼ੋਭਾ ਕਰੇਗੀ, ਜੇ ਅਸੀਂ ਇਹਦੇ ਵਿੱਚ ਨਿਆਂ ਨਹੀਂ ਕਰਾਂਗੇ ਤੇ ਦੁਨੀਆ ਸਾਨੂੰ ਲਾਹਨਤਾਂ ਪਾਵੇਗੀ। ਸੋ ਲਾਹਨਤਾਂ ਦਾ ਵੀ ਅਸਰ ਹੁੰਦਾ ਆ ਤੇ ਦੁਆਵਾਂ ਦਾ ਵੀ ਅਸਰ ਹੁੰਦਾ ਆ। ਸੋ ਇਸ ਲਈ ਅਸੀਂ ਤੇ ਇਹਨਾਂ ਲਈ ਇਹ ਦੁਆ ਕਰਦੇ ਹਾਂ ਕਿ ਦੋਨੇ ਭਾਈ ਵਧੀਆ ਢੰਗ ਦੇ ਨਾਲ ਕੰਮ ਕਰ ਰਹੇ ਆ ਔਰ ਹੋਰ ਵਧੀਆ ਢੰਗ ਦੇ ਨਾਲ ਕਰਨ, ਰੱਬ ਦੀ ਰਹਿਮਤ ਇਹਨਾਂ ਤੇ ਬਣੀ ਰਵੇ ਔਰ ਇਸ ਰੁਤਬੇ ਨੂੰ ਪੂਰਾ ਪੂਰਾ ਇਹ ਇਸਤੇਮਾਲ ਕਰਨ, ਜਿੱਥੇ ਜਿੱਥੇ ਵੀ ਜਿਹਨੂੰ ਜਿਹਨੂੰ ਵੀ ਇਨਸਾਫ ਦਵਾ ਸਕਦੇ ਉਹਨੂੰ ਦਿਵਾਉਣ। ਇਕੱਲਾ ਮਸੀਹੀ ਭਾਈਚਾਰਾ ਨਹੀਂ, ਬਲਕਿ ਜਿੰਨੇ ਵੀ ਮਿਨੋਰਟੀ ਦੇ ਵਿੱਚ ਲੋਕ ਆਉਂਦੇ ਆ, ਸਾਰਿਆਂ ਦੇ ਲਈ ਇਹ ਇੱਕ ਵਧੀਆ ਉਪਰਾਲਾ ਕਰਨ ਤਾਂ ਕਿ ਹਰੇਕ ਬੰਦੇ ਨੂੰ ਉਹਨਾਂ ਦਾ ਹੱਕ ਮਿਲ ਸਕੇ। ਸੋ ਮੈਂ ਤੇ ਖੁਦਾ ਦਾ ਦਾਸ ਹੋਣ ਦੇ ਨਾਤੇ ਮੈਂ ਤੇ ਇਹਨਾਂ ਦੋਨਾਂ ਭਾਈਆਂ ਲਈ ਪ੍ਰਾਰਥਨਾ ਕਰਾਂਗਾ ਕਿ ਪ੍ਰਭੂ ਇਹਨਾਂ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵੇ ਔਰ ਇਹ ਇਨਸਾਫ ਦੇ ਨਾਲ ਪ੍ਰਭੂ ਦੇ ਵਿੱਚ ਬਣੇ ਰਹਿ ਕੇ ਇਹ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਉਣ। ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਆਪਣੇ ਇਹਨਾਂ ਦੋਨੇ ਭਾਈਆਂ ਦੇ ਲਈ। ਪਿਆਰੇ ਪ੍ਰਭੂ, ਤੁਸੀਂ ਇਹਨਾਂ ਨੂੰ ਇਹ ਮੌਕਾ ਦਿੱਤਾ ਹੈ ਕਿ ਇਹ ਇਸ ਰੁਤਬੇ ਤੱਕ ਪਹੁੰਚ ਸਕਣ, ਕਿਉਂਕਿ ਤੁਹਾਡੀ ਇੱਛਾ ਤੋਂ ਬਿਨਾਂ ਸੰਸਾਰ ਦੇ ਵਿੱਚ ਕੁਝ ਨਹੀਂ ਹੁੰਦਾ, ਇੱਕ ਕੱਖ ਵੀ ਹਿੱਲ ਨਹੀਂ ਸਕਦਾ। ਸੋ ਇਹ ਜਿਵੇਂ ਵੀ ਇਹਨਾਂ ਦੀਆਂ ਪ੍ਰਾਪਤੀਆਂ ਹੋਈਆਂ ਆ, ਅਸੀਂ ਇਹ ਸਮਝਦੇ ਹਾਂ ਕਿ ਤੁਹਾਡੀ ਇੱਛਾ ਤੋਂ ਬਿਨਾਂ ਨਹੀਂ ਹੈ। ਸੋ ਅਸੀਂ ਇਹ ਦੁਆ ਕਰਾਂਗੇ ਇਹਨਾਂ ਲਈ ਕਿ ਇਹ ਦੋਨੇ ਭਾਈ ਇਨਸਾਫ ਦੇ ਨਾਲ, ਵਫਾਦਾਰੀ ਦੇ ਨਾਲ ਔਰ ਹਰੇਕ ਦੇ ਲਈ ਨਿਆਂ ਦਾ ਉਪਰਾਲਾ ਕਰਦੇ ਹੋਏ ਅੱਗੇ ਵਧਣ, ਤਾਂ ਕਿ ਬਾਈਬਲ ਦੇ ਵਚਨਾਂ ਨੂੰ ਆਪਣੇ ਮਨ ਵਿੱਚ ਰੱਖਦੇ ਹੋਏ ਇਹ ਹਰੇਕ ਦੇ ਲਈ ਇਨਸਾਫ ਦੀ ਆਵਾਜ਼ ਬੁਲੰਦ ਕਰ ਸਕਣ ਔਰ ਹਰੇਕ ਨੂੰ ਨਿਆਂ ਦਿਲਾ ਸਕਣ, ਨਾ ਕਿ ਕਿਸੇ ਦੇ ਨਾਲ ਇਹ ਅਨਿਆਏ ਕਰ ਸਕਣ। ਤੇਰੇ ਮੁਬਾਰਕ ਹੱਥਾਂ ਦਿੰਨੇ ਆ ਪ੍ਰਭੂ, ਤੇਰੀ ਰਹਿਮਤ ਨੂੰ ਮੰਗਦੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ, ਆਮੀਨ, ਆਮੀਨ। ਸੋ ਰੱਬ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਮੈਂ ਤੇ ਇਹੀ ਕਹਾਂਗਾ ਕਿ ਈਰਖਾ ਵਗੈਰਾ ਸਾਰੀ ਇੱਕ ਪਾਸੇ ਰੱਖ ਕੇ ਅਸੀਂ ਮਿਲ ਜੁਲ ਕੇ, ਜੈਸਾ ਬਾਈਬਲ ਦੱਸਦੀ ਹੈ, ਪ੍ਰੇਮ ਦਾ ਸੰਦੇਸ਼ ਦਿੰਦੀ, ਏਕਤਾ ਦਾ ਸੰਦੇਸ਼ ਦਿੰਦੀ ਹੈ। ਠੀਕ ਹੈ, ਸਾਡੇ ਕਿਸੇ ਨਾਲ ਵਿਚਾਰ ਨਹੀਂ ਮਿਲ ਸਕਦੇ, ਉਹ ਵਿਚਾਰਾਂ ਦੀ ਗੱਲ ਅਲੱਗ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਡੇ ਵਿਚਾਰ ਇੱਕ ਦੂਜੇ ਨਾਲ ਨਹੀਂ ਮਿਲਦੇ ਤੇ ਅਸੀਂ ਇੱਕ ਦੂਜੇ ਦੇ ਦੁਸ਼ਮਣ ਹੀ ਬਣ ਕੇ ਬਹਿ ਜਾਈਏ। ਸੋ ਮੈਂ ਫਿਰ ਇਹਨਾਂ ਦੋਨੇ ਭਾਈਆਂ ਦੇ ਲਈ ਰੱਬ ਦੇ ਅੱਗੇ ਇਹੀ ਕਹਾਂਗਾ ਕਿ ਇਹ ਦੋਨੇ ਵਫਾਦਾਰੀ ਦੇ ਨਾਲ ਕੰਮ ਕਰਦੇ ਅੱਗੇ ਵਧਣ ਔਰ ਇਸ ਤੋਂ ਵੀ ਵੱਧ ਉਪਲਬਧੀਆਂ ਨੂੰ ਹਾਸਲ ਕਰਨ ਔਰ ਕੌਮ ਦੇ ਲਈ ਨਿਆਂ ਦੀ ਆਵਾਜ਼ ਚੁੱਕਦੇ ਰਹਿਣ। ਸਾਰਿਆਂ ਨੂੰ ਮੇਰੇ ਵੱਲੋਂ।